ਆਓ ਜੀ ਮਹਾਰਾਜ ਜੀ, ਕਰੋ ਦਰਸ਼ਨ ਸਾਧ ਸੰਗਤ ਜੀ। ਇਹ ਗੁਰਦੁਆਰਾ ਸਾਹਿਬ ਕਿਹੜਾ?
ਮਚਕੁੰਡ ਸਾਹਿਬ।
ਮਚਕੁੰਡ ਸਾਹਿਬ ਗੁਰਦੁਆਰਾ ਜੀ, ਆਗਰੇ ਤੋਂ ਅੱਗੇ ਪੈਂਦਾ।
ਧੌਲਪੁਰ।
ਧੌਲਪੁਰ ਸ਼ਹਿਰ ਦੇ ਵਿੱਚ ਹੈ ਜੀ ਇਹ, ਚੜ੍ਹਾਈ ਪੈਂਦੀ ਹੈ ਇੱਧਰ ਨੂੰ। ਤੇ ਇਹ ਗੁਰੂ ਕਿਹੜੇ ਪਾਤਸ਼ਾਹ?
ਛੇਵੇਂ ਪਾਤਸ਼ਾਹ।
ਛੇਵੇਂ ਪਾਤਸ਼ਾਹ ਮਹਾਰਾਜ ਹੈ ਜੀ। ਉੱਤੇ ਬਣਿਆ ਜੀ ਪਹਾੜੀ ਤੇ ਗੁਰਦੁਆਰਾ, ਬਹੁਤ ਉੱਚਾ, ਕਾਫੀ ਉੱਚਾ ਸਥਾਨ ਆ।
ਇੱਥੇ ਗੱਡੀ ਲਾ ਲਈਏ?
ਹਾਂ, ਲਾ ਲਓ, ਲਾ ਲਓ, ਇੱਥੇ ਲਾ ਲਓ। ਆਹੀ ਸਥਾਨ ਹੈ ਇੰਨਾ ਹੀ ਨਾ। ਉਹ ਵੀ ਉਹ ਪੰਜ।
ਇੱਧਰ ਲਾ ਲਾ ਬਾਈ, ਜਾਂਦਾ ਉੱਧਰ ਲਾ ਲਾ ਪਰੇ ਕਰਕੇ। ਆ ਦਰਬਾਰ ਸਾਹਿਬ।
ਇਹ ਦਰਬਾਰ ਸਾਹਿਬ ਆ, ਹਾਂਜੀ। ਪੰਜ ਕੁੰਡ ਆ ਹਨਾ?
ਨਹੀਂ, ਜ਼ਿਆਦੇ ਹੋਣਗੇ।
ਆਹੀ ਜਿਹੜੇ ਉਹਨਾਂ ਨੂੰ ਕੁੰਡ ਕਹਿੰਦੇ ਆ ਨਾ।
ਹਾਂ। ਹਾਂਜੀ, ਆ ਗਏ ਆਪਾਂ ਮਚਕੁੰਡ ਸਾਹਿਬ ਗੁਰਦੁਆਰਾ, ਕਰਦੇ ਹਾਂ ਦਰਸ਼ਨ। ਇੱਥੇ ਗੁਰੂ ਸਾਹਿਬ ਨੇ ਸ਼ੇਰ ਦਾ ਸ਼ਿਕਾਰ ਕੀਤਾ, ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ। ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇੱਧਰ ਦਰਬਾਰ ਸਾਹਿਬ ਸਾਹਮਣੇ। ਹਾਂਜੀ, ਇਹ ਜਿਹੜੇ ਮੰਦਿਰ ਬਣੇ ਹੋਏ, 360 ਮੰਦਿਰ ਬਣੇ ਹੋਏ ਆ ਇੱਥੇ ਰਾਜਿਆਂ ਵੇਲੇ ਦੇ। ਵਸੋਂ ਆ ਜਿਹੜੀ, ਉਹ ਮੰਦਿਰਾਂ ਵਿੱਚ ਹੀ ਲੋਕ ਰਹਿੰਦੇ ਆ ਇੱਥੇ। 360 ਮੰਦਿਰ ਆ, ਇੰਨੀ ਕੁ ਥਾਂ 'ਚ ਹੀ ਬਣੇ ਹੋਏ ਆ। ਇੱਥੇ ਮਹਾਰਾਜ ਸ਼ੇਰ ਦਾ ਸ਼ਿਕਾਰ ਕੀਤਾ ਛੇਵੇਂ ਪਾਤਸ਼ਾਹ ਮਹਾਰਾਜ ਨੇ।